ਇੱਕ ਪਾਸੇ ਪੰਜਾਬ ਸਰਕਾਰ ਦਾ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਹੈ, ਜਿਸ ਤਹਿਤ ਸਰਕਾਰ ਦਾ ਕਹਿਣਾ ਹੈ ਕਿ ਅਸੀਂ ਨਸ਼ਾ ਤਸਕਰਾਂ ਨੂੰ ਫੜ ਰਹੇ ਹਾਂ ਤਾਂ ਕਿ ਪੰਜਾਬ ਨੂੰ ਨਸ਼ਾ ਮੁਕਤ ਕੀਤਾ ਜਾ ਸਕੇ। ਉਹਨਾਂ ਨੂੰ ਜੇਲ੍ਹਾਂ 'ਚ ਡੱਕ ਰਹੇ ਹਾਂ, ਉਹਨਾਂ ਦੀਆਂ ਜਾਇਦਾਦਾਂ ਤੇ ਪੀਲਾ ਪੰਜਾ ਚਲਾ ਰਹੇ ਹਾਂ। ਪਰ ਅਜੇ ਵੀ ਅਜਿਹੀਆਂ ਵੀਡੀਓਜ਼ ਵਾਇਰਲ ਹੋ ਰਹੀਆਂ ਨੇ ਜਿਸ ਵਿੱਚ ਨਸ਼ੇ ਦੇ ਵਿੱਚ ਸਾਡੀ ਜਵਾਨੀ ਝੂਲਦੀ ਹੋਈ, ਝੂਮਦੀ ਹੋਈ ਨਜ਼ਰ ਆ ਰਹੀ ਹੈ। ਤਾਂ ਕਿਤੇ ਨਾ ਕਿਤੇ ਜ਼ਰੂਰ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਪੋਲ ਖੋਲਦੀ ਨਜ਼ਰ ਆ ਰਹੀ ਹੈ। ਤਾਂ ਇਹ ਵੀਡੀਓ ਜੋ ਤੁਸੀਂ ਵੇਖ ਰਹੇ ਹੋ ਆਪਣੀ ਸਕਰੀਨ ਦੇ ਉੱਪਰ, ਕਿਤੇ ਨਾ ਕਿਤੇ ਪੰਜਾਬ ਸਰਕਾਰ ਦੀ ਇਸ ਮੁਹਿੰਮ ਨੂੰ ਮੂੰਹ ਚਿੜਾ ਰਹੀ ਹੈ। ਇਹ ਵੀਡੀਓ ਤੁਸੀਂ ਵੇਖ ਸਕਦੇ ਹੋ ਤਸਵੀਰ ਦੇ ਵਿੱਚ ਕਿ ਕਿਸ ਤਰ੍ਹਾਂ ਬੇਸੁੱਧ ਇਹ ਨੌਜਵਾਨ ਮੁੰਡਾ ਹੈ, ਕੋਈ ਸੁਰਤ ਨਹੀਂ ਇਸ ਨੂੰ, ਕਿਸ ਤਰ੍ਹਾਂ ਜੇ ਥੱਲੇ ਬੈਠਾ ਤੇ ਬੈਠਾ ਰਹਿੰਦਾ, ਜੇ ਖੜਦਾ ਤਾਂ ਖੜਾ ਰਹਿੰਦਾ। ਤਾਂ ਤੁਸੀਂ ਵੇਖੋ ਕਿਸ ਕਦਰ ਨਸ਼ਾ ਇਸ ਦੇ ਵੱਲੋਂ ਕੀਤਾ ਗਿਆ। ਇਸਨੇ ਇੱਕ ਟੀਕਾ ਲਾਇਆ, ਨਸ਼ੇ ਦਾ ਟੀਕਾ ਲਾਇਆ ਤੇ ਟੀਕਾ ਲਾਉਣ ਤੋਂ ਬਾਅਦ ਇਸ ਦਾ ਇਹ ਹਾਲ ਹੋਇਆ ਹੋਇਆ। ਇਹ ਕਿਸੇ ਹੋਰ ਸੂਬੇ ਦੀ, ਕਿਸੇ ਹੋਰ ਮੁਲਕ ਦੀ ਵੀਡੀਓ ਨਹੀਂ ਹੈਗੀ, ਇਹ ਸਾਡੇ ਪੰਜਾਬ ਦੀ ਵੀਡੀਓ ਹੈ। ਉਹ ਪੰਜਾਬ ਜਿਸ ਨੂੰ ਨਸ਼ਾ ਮੁਕਤ ਕਰਨ ਦੇ ਲਈ ਪੱਬਾਂ ਭਾਰ ਰਿਹਾ ਸਰਕਾਰ, ਮਾਨ ਸਰਕਾਰ। ਪਰ ਹੁਣ ਇੱਕ ਪਾਸੇ ਅਜਿਹੀਆਂ ਵੀਡੀਓ ਸਾਹਮਣੇ ਆਈਆਂ ਨੇ ਤੇ ਦੂਜੇ ਪਾਸੇ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਹੈ। ਪੁਲਿਸ ਦੇ ਵੱਲੋਂ ਬੁਲਡੋਜ਼ਰਾਂ ਦੇ ਨਾਲ ਜਾਇਦਾਦਾਂ ਢਾਈਆਂ ਜਾ ਰਹੀਆਂ ਨੇ ਨਸ਼ਾ ਤਸਕਰਾਂ ਦੀਆਂ। ਪਰ ਜਦੋਂ ਅਜਿਹੀਆਂ ਵੀਡੀਓਜ਼ ਵਾਇਰਲ ਹੁੰਦੀਆਂ ਨੇ ਤਾਂ ਉਦੋਂ ਸਵਾਲ ਖੜੇ ਹੁੰਦੇ ਨੇ ਕਿ ਜੇਕਰ ਤਸਕਰ ਤੁਸੀਂ ਜੇਲ੍ਹਾਂ 'ਚ ਡੱਕ ਦਿੱਤੇ ਨੇ ਤਾਂ ਫਿਰ ਇਹਨਾਂ ਕੋਲ ਨਸ਼ਾ ਕਿਵੇਂ ਪਹੁੰਚ ਜਾਂਦਾ? ਤਾਂ ਲੋਕਾਂ ਦੇ ਵੱਲੋਂ ਉਸ ਦੀ ਵੀਡੀਓ ਬਣਾ ਲਈ ਜਾਂਦੀ ਹੈ। ਤੇ ਗੁਰਦਾਸਪੁਰ ਦੇ ਕਾਦੀਆਂ ਦੀ ਇਹ ਵੀਡੀਓ ਤੁਹਾਨੂੰ ਦੱਸ ਦਿੰਦੇ ਹਾਂ, ਗੁਰਦਾਸਪੁਰ ਦੇ ਕਾਦੀਆਂ ਦੀ ਇਹ ਵੀਡੀਓ ਦੱਸੀ ਜਾ ਰਹੀ ਹੈ, ਜਿੱਥੇ ਕਿ ਇੱਕ ਮਜ਼ਦੂਰ, ਇਹ ਕੋਈ ਇਹ ਨਹੀਂ ਹੈਗਾ ਕੋਈ ਬਹੁਤ ਤਕੜੇ ਘਰ ਦਾ ਮੁੰਡਾ ਹੈ, ਇਹ ਇੱਕ ਦਿਹਾੜੀ ਕਰਦਾ ਹੈ, ਜਿਸਨੇ ਮੂੰਹੋਂ ਇਹ ਗੱਲ ਮੰਨੀ ਹੈ ਕਿ ਮੈਂ ਛੇ ਸੌ ਰੁਪਏ ਦਿਹਾੜੀ ਦੇ ਮੈਨੂੰ ਮਿਲਦੇ ਨੇ ਤੇ ਮੈਂ ਉਹਦੇ ਵਿੱਚੋਂ ਚਾਰ ਸੌ ਦਾ ਤਾਂ ਟੀਕਾ ਹੀ ਲਾ ਦਿੰਦਾ। ਤਾਂ ਕਿਤੇ ਨਾ ਕਿਤੇ ਵੱਡੇ ਸਵਾਲ ਸੋਚਣ ਦੇ ਲਈ ਮਜਬੂਰ ਤੁਹਾਨੂੰ ਕਰਦੀ ਹੋਏਗੀ ਵੀਡੀਓ ਕਿ ਆਖਰ ਸਾਡਾ ਪੰਜਾਬ ਕਿੱਧਰ ਨੂੰ ਜਾ ਰਿਹਾ, ਸਾਡੇ ਪੰਜਾਬ ਦਾ ਕੀ ਹਸ਼ਰ ਹੋ ਰਿਹਾ ਹੈ, ਸਾਡੇ ਪੰਜਾਬ ਦਾ ਹਾਲ ਕੀ ਹੋ ਰਿਹਾ ਹੈ। ਤਾਂ ਸੋਚਣ ਦੇ ਲਈ ਅਜਿਹੀਆਂ ਵੀਡੀਓਜ਼ ਮਜਬੂਰ ਕਰਦੀਆਂ ਨੇ। ਤਾਂ ਬੜੀ ਹੀ ਚਿੰਤਾਜਨਕ ਅਜਿਹੀਆਂ ਵੀਡੀਓਜ਼ ਆਉਂਦੀ ਤਾਂ ਬੜੀ ਚਿੰਤਾ ਵਾਲੀਆਂ ਵੀਡੀਓਜ਼ ਹੁੰਦੀਆਂ। ਤੁਸੀਂ ਵੇਖ ਸਕਦੇ ਹੋ ਕਿਸ ਕਦਰ ਇਸ ਮੁੰਡੇ ਦਾ ਜੋ ਬੁਰਾ ਹਾਲ ਹੋਇਆ ਵੇ। ਲੋਕਾਂ ਦੇ ਵੱਲੋਂ ਵੀਡੀਓ ਬਣਾਈ ਗਈ ਮੌਕੇ ਤੇ, ਤਾਂ ਉਹਨਾਂ ਨੇ ਪੁੱਛਿਆ ਬਕਾਇਦਾ ਇਸ ਮੁੰਡੇ ਨੂੰ ਕਿ ਤੂੰ ਕੌਣ ਹੈ, ਕਿੱਥੋਂ ਨਸ਼ਾ ਲੈਣਾ। ਤਾਂ ਉਸ ਤੋਂ ਬਾਅਦ ਇਸ ਮੁੰਡੇ ਨੇ ਕੀ ਕਿਹਾ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਹੈਂ?
ਲਾਇਆ ਕਿੱਥੇ? ਲਾਇਆ ਕਿੱਥੇ? ਕਿਹੜੀ ਜਗ੍ਹਾ ਤੇ ਲਾਇਆ ਜੀ?
ਠੀਕ ਨਹੀਂ ਮੈਂ ਯਾਰ।
ਨਹੀਂ, ਲਾਇਆ ਕਿਹੜੀ ਜਗ੍ਹਾ ਤੇ ਜੀ?
ਹਾਂਜੀ।
ਲਾਇਆ ਕਿਹੜੀ ਜਗ੍ਹਾ ਤੇ ਜੀ?
ਆ ਬਾਂਹ ਤੇ ਨਲਾਂ 'ਚ।
ਕਿੱਥੇ ਵਿਖਾਈ? ਵਿਖਾ ਭਲਾ ਬਾਂਹ ਵਿਖਾਈ, ਕਿੱਥੇ ਲਾਇਆ ਜੀ?
ਇਹ ਨਲਾਂ 'ਚ।
ਅੱਛਾ, ਨਲਾਂ ਤੇ ਲਾਇਆ ਜੀ। ਹਾਏ ਤੇਰਾ ਭਲਾ। ਕੰਮ ਵੇਖ ਪੁੱਤ, ਕਿੰਨੇ ਪੈਸੇ ਕਮਾਨਾ?
ਭਾਈ ਦਿਹਾੜੀ ਦਿੰਦੇ ਸਾਢੇ ਪੰਜ ਸੌ, ਸਾਢੇ ਪੰਜ ਸੌ, ਛੇ ਸੌ ਦੇ।
ਆ ਤੇ ਫਿਰ ਭਗਵੰਤ ਮਾਨ ਤੇ ਕਹਿੰਦਾ ਨਸ਼ਾ ਬੰਦ ਕਰਤਾ ਵਾ ਇਕੱਤੀ ਤਰੀਕ ਦਾ।
ਤੇ ਲੈਂਦੇ ਕਿੱਥੋਂ? ਹੁਣ ਤਾਂ ਬੰਦ ਹੋ ਗਿਆ।
ਹੁਣ ਤੇ ਨਸ਼ਾ ਬੰਦ ਹੋ ਗਿਆ।
ਹਾਂ, ਇੱਦਾਂ ਜਾਂਦੇ ਆ ਕਿਸੇ ਨਾ ਕਿਸੇ ਇੱਦਾਂ ਵਿੱਚ ਬੁੰਡ ਵੀ ਮਾਰ ਲੈਂਦੇ ਇੱਥੇ।
ਹੂੰ
ਇੱਥੇ ਉਹ ਜਿਸ ਤਰ੍ਹਾਂ ਵਾ ਕੱਲ੍ਹ ਪਰਸੋਂ ਹੀ
ਤੂੰ ਕਿੱਥੋਂ ਲਿਆਇਆ ਸਾਹਮਣੇ?
ਹੂੰ
ਮੁੰਡੇ ਨਾਲ ਪੈਸੇ ਪਾ ਲਏ ਤੇ ਉਹ ਐ ਲਵਾਉਣਾ ਵਾ, ਲੈ ਕੇ ਚਲ ਗਏ ਭਰਾ
ਹੂੰ।
ਹੁਣ ਕਿੱਥੋਂ ਲਿਆਇਆ ਤੂੰ ਸਾਹਮਣੇ?
ਪੈਸੇ। ਹੈਂ?
ਕਿੱਥੋਂ ਲਿਆਇਆ ਹੁਣ?
ਪਤਾ ਨਹੀਂ, ਮੁੰਡਾ ਇੱਥੇ ਇੱਕ ਆਇਆ ਸੀ, ਉਹ ਮੈਨੂੰ ਪਛਾਣ ਪਛੂਣ ਚ ਨਹੀਂ, ਤੇ ਮੈਂ ਭਾਜੀ ਲਿਆ ਉਹ ਕੋਲ ਚਾਰ ਸੌ ਦਾ।
ਹਾਂ। ਕਿੰਨੇ ਦਾ? ਚਾਰ ਸੌ ਦਾ।
ਹਾਂਜੀ।
ਓਏ ਹੋਏ, ਦਿਹਾੜੀ ਕਿੰਨੀ ਹੈ?
ਦਿਹਾੜੀ ਭਾਜੀ ਛੇ ਸੌ, ਸਾਢੇ ਪੰਜ ਸੌ।
ਘਰ ਵਿਆਹੇ ਦਾ ਵਾ?
ਨਹੀਂ ਪਿਆ।
ਪੁੱਤ, ਕੀ ਘਰ ਖੜੇਗਾ, ਕਿੱਦਾਂ ਖਾਏਗਾ, ਕਿੱਦਾਂ ਕਰੇਗਾ?
ਹਾਂਜੀ, ਉਹ ਤਾਂ ਗੱਲ ਹੈਗੀ। ਅੱਗੇ ਮੈਂ ਦੇਖਦਾ ਮੈਂ ਆ ਹੁਣ ਤੇ ਐਤਕੀ ਆ ਡੇਢ ਮਹੀਨਾ ਹੋ ਗਿਆ ਜੀ, ਮਹੀਨਾ ਕੁ ਕੋਈ ਪੈਸਾ ਨਹੀਂ ਦਿੱਤਾ ਘਰ ਵਿੱਚੋਂ ਥੋੜ੍ਹੇ ਬਹੁਤੇ ਆ ਮੰਮੀ ਨੂੰ ਦੇ ਆਵਾਂ ਇਸ ਤਰ੍ਹਾਂ ਸੌ ਪੰਜਾਹ।
ਹੂੰ ਹੂੰ। ਹੁੰਦਾ ਕੀ ਇਹਨੇ ਇਹਦੇ ਨਾਲ? ਟੀਕਾ ਲਾਇਆ ਸੀ, ਹੁਣ ਕੀ ਹੋਣ ਡਿਆ?
ਉਹ ਨਹੀਂ, ਵੇਖੋ ਆ ਤੁਹਾਡੇ ਸਾਹਮਣੇ ਹੀ।
ਇਹ ਮੋਰ ਬਣਿਆ, ਹੁਣ ਚੰਗਾ ਲੱਗਣ ਡਿਆ? ਆਂਦੇ ਜਾਂਦੇ ਵੇਖਣ ਡਿਆ ਵਾ, ਗਾਰੇ ਦੇ ਵਿੱਚ ਸਿਰ ਸੁੱਟਿਆ ਈ।
ਆਹ ਇਹ ਕੋਈ ਨਹੀਂ ਭਾਜੀ।
ਖੜਾ ਕਿੱਥੇ ਐ ਇਸ ਟਾਈਮ? ਕਿੱਥੇ ਖਲੋਤਾ ਹੈ? ਕਿਹੜਾ ਇੱਕ ਇਲਾਕਾ ਵਾ? ਕਿਹੜਾ ਇਲਾਕਾ?
ਮੈਂ ਬਟਾਲੇ ਆ।
ਨਹੀਂ, ਬਟਾਲੇ ਕਿਹੜੀ ਜਗ੍ਹਾ ਵਾ? ਇਹ ਕਿਹੜਾ ਇਲਾਕਾ?
ਮਹੱਲਾ ਕਿਹੜਾ ਹੈ?
ਇਹ ਕਿਹੜਾ ਮਹੱਲਾ ਵਾ?
ਮੁਹੱਲੇ ਦਾ ਨਹੀਂ ਮੈਨੂੰ ਇੰਨਾ ਪਤਾ, ਕੈਂਪ ਵਾਲੇ ਕਹਿੰਦਾ ਮੈਂ ਤੇ ਇਹਨੂੰ।
ਕੈਂਪ।
ਅੱਛਾ, ਕੈਂਪ ਆ।
ਇਹਨੂੰ ਵੀ ਕੈਂਪ ਹੀ ਕਹਿੰਦਾ ਇੱਥੇ ਵੀ।
ਹੂੰ।
ਲਾਇਆ ਕਿੱਥੇ ਤੂੰ? ਵਿਖਾ ਸਹੀ ਤਾਂ ਕਰ ਭਲਾ।
ਇਹ ਹੈਗਾ ਵੇਖਾਂ ਦਾ।
ਨਹੀਂ, ਉਹ ਨਲਾਂ 'ਚ ਲਾਇਆ, ਨਲਾਂ 'ਚ ਲਾਇਆ। ਉਹ ਥੋੜਾ ਵਿਖਾਣਾ ਉਹਨੇ ਵਿਚਾਰੇ ਨੇ, ਨਲਾਂ 'ਚ ਥੋੜਾ ਵਿਖਾਣਾ। ਨਸ਼ਾ ਤੇ ਕਹਿੰਦੇ ਬੰਦ ਹੋ ਗਿਆ, ਇੰਨੀਆਂ ਰੈਲੀਆਂ, ਤੁਹਾਡੇ ਪਿੰਡ ਰੈਲੀ ਨਹੀਂ ਹੋਈ? ਇਹ ਵੇਖੀ ਡਿੱਗਣਾ ਪਈ।
ਨਹੀਂ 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 ਡਿੱਗਦਾ ਨਹੀਂ।
ਹੈਂ? ਧਰਤੀ ਮੇਰੀ ਮਾਂ ਹੈ ਕਹਿੰਦੇ। ਵੇਖ ਲੋਕੀ ਮਜ਼ਾਕ ਬਣ ਜਾਂਦਾ ਨਾ ਬੰਦਾ, ਆਪ ਹੀ ਮਜ਼ਾਕ ਬਣਾਉਂਦੇ ਆ ਆਪਣਾ।
ਠੀਕ ਆ।
ਕੀ ਮਿਲਦਾ ਨਸ਼ਾ ਕਰਕੇ ਵੇਖ ਆਪਾਂ ਨੂੰ? ਛੇ ਸੌ ਰੁਪਇਆ ਤਾਂ ਦਿਹਾੜੀ ਹੈ, ਹੁਣ ਦਿਹਾੜੀ ਵੀ ਤੇਰੇ ਕੋਲ ਲੱਗਣੀ ਨਹੀਂ ਅੱਜ, ਕਿ ਲੱਗ ਜੇਗੀ?
ਹੈਂ, ਦਿਹਾੜੀ ਤੇ ਲਾਉਣੀ ਆ।
ਫੁਰਤੀ ਆ ਜਾਏਗੀ ਇਹਦੇ ਨਾਲ?
ਹਾਂ, ਪਰ ਅੱਜ ਲਾਉਣੀ ਨਹੀਂ ਨਾ, ਅੱਜ ਜਾਣਾ ਵਾ ਮੈਂ ਗੁਰਦਾਸਪੁਰ ਜਾਣਾ ਜੇ ਭਾਜੀ, ਉਹ ਤਰੀਕ ਆ, ਮੰਮੀ ਨੇ ਆਉਣਾ ਨਾਲ ਉਹਦੇ।
ਕਿੱਥੇ? ਹੂੰ। ਤਰੀਕ ਤੋਂ ਪਹਿਲਾਂ ਹੀ ਸੈੱਟ ਹੋ ਗਿਆ ਤੂੰ।
ਹੈਂ? ਹਾਂ।
ਬੈਠਕਾਂ ਮਾਰ ਪੰਜ ਸੱਤ, ਠੀਕ ਹੋ ਜਾਏਗਾ ਉਹਦੇ ਨਾਲ, ਫੁਰਤੀ ਆਏਗੀ।
ਹਾਂ, ਤਾਂ ਹੀ ਭਾਜੀ ਆ ਵੀਡੀਓ ਚਾੜੇ ਚੂੜੇ ਹੋਣਾ।
ਨਹੀਂ ਚੜਦਾ, ਦਸ ਮਾਰ ਦੇ, ਦਸ ਬੈਠਕਾਂ ਮਾਰ।
ਨਹੀਂ, ਜ਼ਿਆਦਾ ਨਾ ਮਰਾਇਓ, ਮੈਂ ਤੁਹਾਨੂੰ ਦੱਸਦਾ ਗੜ ਹੋਇਆ ਮੇਰੇ।
ਅੱਛਾ ਅੱਛਾ।